National Movement for Old Pension Scheme ਦੇ ਸੱਦੇ ਤੇ ਅੱਜ ਜਾਣੀ ਕਿ ਇੱਕ ਅਕਤੂਬਰ ਨੂੰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਸਾਂਝੇ ਤੌਰ ਤੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਇੱਕ ਰੋਜ਼ਾ ਭੁੱਖ ਹੜਤਾਲ ਤੇ ਬੈਠੀ ਹੈ, ਜਿੱਥੇ ਕਿ ਇਸ ਤਹਿਤ ਜ਼ਿਲ੍ਹਾ ਬਠਿੰਡਾ ਦੇ ਅਧਿਆਪਕ ਤੇ ਕਰਮਚਾਰੀ ਮਿਨੀ ਸਕੱਤਰ ਦੇ ਸਾਹਮਣੇ ਵੱਡੀ ਗਿਣਤੀ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਉਹਨਾਂ ਦੀ ਮੰਗਾਂ ਪੰਜਾਬ ਸਰਕਾਰ ਨੇ ਉਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਤੇ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਸੰਘਰਸ਼ ਵਿੱਢੇ ਜਾਣਗੇ। ਆਗੂਆਂ ਨੇ ਮੰਗ ਕੀਤੀ ਹੈ, ਪੰਜਾਬ ਸਰਕਾਰ ਵੱਲੋਂ ਨਵੰਬਰ ਦੋ ਹਜ਼ਾਰ ਬਾਈ ਨੂੰ ਕੀਤਾ ਗਿਆ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਤੁਰੰਤ ਲਾਗੂ ਕਰਕੇ ਜੀਪੀਐਫ ਖਾਤੇ ਖੋਲ੍ਹਣ ਉਪਰੰਤ ਜੀਪੀਐਫ ਕਟੌਤੀ ਦੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਇਹ ਜਿਹੜਾ ਕਿ ਤੁਹਾਡਾ ਪੈਨਸ਼ਨ ਦਾ ਰੌਲਾ ਹੈਗਾ, ਕਿੰਨੇ ਮੁਲਾਜ਼ਮ ਨੇਗੇ ਤੁਸੀਂ ਟੋਟਲ ਜੇਕਰ?
ਸਾਡੇ ਇਕੱਲੇ ਜੇ ਪੰਜਾਬ ਦੀ ਗੱਲ ਕਰਨੀ ਹੋਵੇ, ਲਗਭਗ ਦੋ ਲੱਖ ਤੋਂ ਉੱਤੇ ਮੁਲਾਜ਼ਮ ਹੈ ਜਿਨ੍ਹਾਂ ਤੇ ਪੁਰਾਣੀ ਨਵੀਂ ਪੈਨਸ਼ਨ ਲਾਗੂ ਹੈ, ਤੇ ਅਸੀਂ ਮੰਗ ਕਰਦੇ ਹਾਂ ਵੀ ਪੁਰਾਣੀ ਪੈਨਸ਼ਨ ਲਾਗੂ ਕਰਕੇ ਜਿਹੜੇ ਐਨ ਪੀ ਐਸ ਉਹ ਰੱਦ ਕੀਤਾ ਜਾਵੇ ਤੇ ਜੀ ਪੀ ਐਫ ਦੇ ਖਾਤੇ ਆ ਉਹ ਖੋਲ੍ਹੇ ਜਾਣ।
ਕੀ ਅਗਲਾ ਸਟੈਪ ਕੀ ਹੈ ਤੁਹਾਡਾ?
ਸਾਡਾ ਜਿਹੜਾ ਅੱਜ ਸੰਕੇਤਕ ਇੱਕ ਦਿਨ ਸਾਡੀ ਅੱਜ ਭੁੱਖ ਹੜਤਾਲ ਹੈਗਾ। ਇਸ ਤੋਂ ਬਾਅਦ ਪੱਚੀ ਅਕਤੂਬਰ ਨੂੰ ਦਿੱਲੀ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਮੁਲਾਜ਼ਮ ਆ ਜਿਹੜੇ ਇਕੱਠੇ ਹੋ ਕੇ ਉੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨਾ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ ਤੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸੀ ਕਰਮਚਾਰੀ ਯੂਨੀਅਨ ਪੰਜਾਬ ਦਾ ਤੇ ਇਕਾਈ ਬਠਿੰਡਾ ਦਾ। ਉਸ ਤੋਂ ਬਾਅਦ ਜਿਹੜਾ ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਸਾਡਾ ਚਿਰਾਂ ਤੋਂ ਲਟਕਦੀ ਆ ਰਹੀ ਮੰਗ ਹੈ ਜਿਹੜੀ ਕਿ ਪੁਰਾਣੀ ਪੈਨਸ਼ਨ ਬਹਾਲੀ ਲਈ ਅਸੀਂ ਲੜ ਰਹੇ ਹਾਂ ਤੇ ਲਗਾਤਾਰ ਸਾਡੀ ਜਿਹੜੀ ਲੜਾਈ ਉਹ ਜਾਰੀ ਹੈ ਸਰਕਾਰ ਦੇ ਖਿਲਾਫ। ਤੇ ਇਹ ਜਿਹੜੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ, ਗਰੰਟੀਆਂ ਦਿੱਤੀਆਂ ਸੀ ਕਿ ਤੁਹਾਡੀ ਜਿਹੜੀ ਪੁਰਾਣੀ ਪੈਨਸ਼ਨ ਉਹ ਅਸੀਂ ਬਹਾਲ ਕਰਾਂਗੇ। ਤੇ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਚੋਣਾਂ ਹੋਈਆਂ ਅਦਰ ਸਟੇਟਾਂ ਦੇ ਵਿੱਚ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਪਰ ਲਾਗੂ ਅਜੇ ਤੱਕ ਨਹੀਂ ਕੀਤਾ। ਤੇ ਅਦਰ ਸਟੇਟਾਂ ਦੇ ਵਿੱਚ ਇਹਨਾਂ ਨੇ ਦਿਖਾਤਾ ਕਿ ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਹੈ, ਪਰੰਤੂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਅੱਜ ਤੱਕ ਵੀ ਨਹੀਂ ਕੀਤੀ।
ਇਸ ਗੱਲ ਨੂੰ ਲੈ ਕੇ ਕੋਈ ਹੋਈ ਗੱਲ ਤੁਹਾਡੀ ਕੋਈ?
ਇਸ ਨੂੰ ਲੈ ਕੇ ਮ- ਮੁੱਖ ਮੰਤਰੀ ਸਾਹਿਬ ਮਤਲਬ ਮੀਟਿੰਗ ਹੀ ਨਹੀਂ ਦਿੰਦੇ। ਜੇਕਰ ਮੀਟਿੰਗ ਦਿੰਦੇ ਤਾਂ ਮੀਟਿੰਗ ਤੋਂ ਭੱਜ ਜਾਂਦੇ। ਹਰ ਵਾਰੀ ਐਵੇਂ ਕੀਤਾ ਜਾਂਦਾ ਹੈ ਕਿ ਮੁੱਖ ਮੰਤਰੀ ਸਾਹਿਬ ਕਿਸੇ ਨਾਲ ਮੀਟਿੰਗ ਨਹੀਂ ਕਰਦੇ।
ਕਿੰਨੇ ਕੀ ਅਗਲਾ ਸਟੈਪ ਕੀ ਹੈ ਤੁਹਾਡਾ ਜੇ?
ਅਗਲਾ ਸਟੈਪ ਇਹ ਹੈ ਵੀ ਜਿਹੜਾ ਰਣਨੀਤੀ ਹੈ ਸਾਡੀ ਉਹ ਤਿਆਰ ਹੈਗੀ। ਅੱਜ ਵੀ ਅਸੀਂ ਅ, ਇੱਕ ਦਿਨਾਂ ਦੀ ਭੁੱਖ ਹੜਤਾਲ ਤੇ ਬੈਠੇ ਹਾਂ ਪੂਰੇ ਆਲ ਇੰਡੀਆ ਦੇ ਵਿੱਚ ਐਨਐਮਓਪੀਐਸ ਦੇ ਸੱਦੇ ਤੇ। National Movement for Old Pension Scheme ਸਾਡੀ ਆਲ ਇੰਡੀਆ ਲੈਵਲ ਦੀ ਜਥੇਬੰਦੀ ਹੈ, ਜਿਹਦੇ ਵਿੱਚ ਅਸੀਂ ਸ਼ਾਮਲ ਹਾਂ, ਧਿਰ ਦੇ ਤੌਰ ਤੇ ਵੀ ਸ਼ਾਮਲ ਹਾਂ। ਤੇ ਅੱਜ ਅਸੀਂ ਇੱਥੇ ਸਾਂਝਾ ਪ੍ਰੋਗਰਾਮ ਹੈ ਸਾਡਾ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ, ਇਹਨਾਂ ਦਾ ਸਾਂਝਾ ਐਕਸ਼ਨ ਦਿੱਤਾ ਹੋਇਆ ਤੇ ਸਾਂਝਾ ਐਕਸ਼ਨ ਅਸੀਂ ਅੱਜ ਲਾਗੂ ਕਰ ਰਹੇ ਹਾਂ। ਇੱਕ ਤਰ੍ਹਾਂ ਦੀ ਸੰਕੇਤਕ ਭੁੱਖ ਹੜਤਾਲ ਹੈ। ਜੇਕਰ ਸਰਕਾਰ ਫਿਰ ਵੀ ਕੋਈ ਪੈਨਸ਼ਨ ਲਾਗੂ ਨਹੀਂ ਕਰਦੀ ਜਾਂ ਕੋਈ ਇਸ ਤਰ੍ਹਾਂ ਦਾ ਸਟੈਪ ਨਹੀਂ ਚੁੱਕਦੀ, ਤਾਂ ਸਾਨੂੰ ਮਜਬੂਰ ਨਾਲ ਜਿਹੜਾ ਹੈਗਾ ਉਹ ਅੱਗੇ ਅਸੀਂ ਭਵਿੱਖ ਦੇ ਵਿੱਚ ਜਿਹੜਾ ਇਹ ਸੰਘਰਸ਼ ਤੇਜ਼ ਕੀਤਾ ਜਾਊਗਾ।
ਜਿਹੜਾ ਅੱਜ ਧਰਨਾ ਲਾਇਆ, ਇਹ ਕਦੋਂ ਤੱਕ ਤੁਹਾਡਾ?
ਇਹ ਅੱਜ ਇੱਕ ਦਿਨ ਦੀ ਹੈ ਜੀ, ਇਹ, ਅ, ਮਤਲਬ ਅੱਜ ਸਵੇਰ ਤੋਂ ਨੌਂ ਵਜੇ ਤੋਂ ਬੈਠੇ ਜੀ, ਤਿੰਨ ਵਜੇ ਤੱਕ ਚੱਲਣਾ ਹੈ। ਤੇ ਇਸ ਤਰ੍ਹਾਂ ਇਹ ਹੈ ਕਿ ਇਹ ਸੰਕੇਤਕ ਹੈ। ਉਸ ਤੋਂ ਬਾਅਦ ਜਿਹੜਾ ਸਾਡਾ ਦਿੱਲੀ ਦੇ ਵਿੱਚ ਇੱਕ ਵੱਡਾ ਇਕੱਠ ਹੋਣਾ ਹੈ ਤੇ ਦਿੱਲੀ ਦੇ ਵਿੱਚ ਵੱਡਾ ਆਲ ਇੰਡੀਆ ਲੈਵਲ ਦੇ ਮੁਲਾਜ਼ਮ ਜਿਹੜੇ ਹੈਗੇ ਇਕੱਠੇ ਹੋਣਗੇ ਤੇ ਅ, ਮਤਲਬ ਪੈਨਸ਼ਨ ਸੰਬੰਧੀ ਜਿਹੜੀ ਹੈਗੀ ਅਸੀਂ ਇਹ ਆਪਦੀ ਅ, ਲੜਾਈ ਜਾਰੀ ਰੱਖਾਂਗੇ।